29 ਮਈ 2022 ਸ਼ਾਮ ਦਾ ਸਮਾਂ, ਇਹ ਉਹ ਕਾਲਾ ਦਿਨ ਸੀ ਜੋ SidhuMoosewala ਅਤੇ SidhuMoosewala ਦੇ ਪਰਿਵਾਰ ਅਤੇ ਸਿੱਧੂ ਦੇ ਚਾਹਣ ਵਾਲਿਆਂ ਲਈ ਕਾਲਾ ਦਿਨ ਬਣਿਆ, ਕਿਉਂਕਿ ਇਸ ਪਿੰਡ Jawaharke ਵਿੱਚ SidhuMoosewala ਨੂੰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। SidhuMoosewala ਆਪਣੇ ਪਿੰਡ ਮੂਸਾ ਤੋਂ ਪਿੰਡ Jawaharke ਇਸ ਜਗ੍ਹਾ ਤੇ ਆਇਆ, ਜਿੱਥੇ ਕਰੋਲਾ ਅਤੇ ਬਲੈਰੋ ਮੋਡਿਊਲ ਨੇ ਸਿੱਧੂ ਦੀ ਥਾਰ ਨੂੰ ਇੱਥੇ ਘੇਰਿਆ, ਜਿੱਥੇ ਇਹ ਕਾਡੀ ਦਾ ਨਿਸ਼ਾਨ, ਕ੍ਰੋਸ ਦਾ ਨਿਸ਼ਾਨ ਲੱਗਿਆ। ਇੱਥੇ ਸਿੱਧੂ ਦੀ ਥਾਰ ਗੱਡੀ ਨੂੰ ਪੈਂਚਰ ਕੀਤਾ ਗਿਆ ਅਤੇ ਸਿੱਧੂ ਤੇ ਤਾਬੜਤੋੜ ਗੋਲੀਆਂ ਚਲਾ ਕੇ ਸਿੱਧੂ ਨੂੰ ਕਤਲ ਕੀਤਾ ਗਿਆ। ਜਿੱਥੇ ਇਹ ਸੜਕ ਅਤੇ ਕੰਧਾਂ ਸਿੱਧੂ ਤੇ ਹੋਏ ਹਮਲੇ ਦੀ ਗਵਾਹੀ ਭਰਦੀਆਂ, ਉੱਥੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਕੰਧਾਂ ਨੇ ਜਿੱਥੇ ਜਿਹੜੇ ਗੋਲ ਚੱਕਰ ਦੇ ਨਿਸ਼ਾਨ ਲਗਾਏ ਗਏ ਨੇ। ਇਹ SidhuMoosewala ਦੇ ਜੋ ਫਾਇਰ ਕੀਤੇ ਗਏ ਸੀ, ਇਹ ਗੋਲੀਆਂ ਦੇ ਨਿਸ਼ਾਨ ਨੇ, ਜਿੱਥੇ 10 ਦੇ ਕਰੀਬ ਫਾਇਰ ਇਸ ਕੰਧ ਵਿੱਚ ਵੀ ਲੱਗੇ ਨੇ ਜੋ SidhuMoosewala ਦੇ ਉੱਪਰ ਫਾਇਰ ਕੀਤੇ ਗਏ ਸੀ। 28 ਦੇ ਕਰੀਬ SidhuMoosewala ਦੇ ਆਪਣੇ ਸਰੀਰ ਉੱਪਰ ਜਿਹੜੇ ਫਾਇਰ ਕੀਤੇ ਗਏ ਸੀ, ਜੋ ਕਿ ਪੋਸਟਮਾਰਟਮ ਵਿੱਚ ਸਾਹਮਣੇ ਆਏ ਸੀ। ਔਰ ਇਹ ਸਾਹਮਣੀ ਸੜਕ ਹੈ ਜੋ ਪਿੰਡ ਮੂਸਾ ਤੋਂ ਆਂਦੀ ਹੈ ਤੇ ਬਰਨਾਲਾ ਨੂੰ ਜਾਂਦੀ ਹੈ, ਜਿੱਥੇ ਸਿੱਧੂ ਆਪਣੀ ਮਾਸੀ ਨੂੰ ਮਿਲਣ ਲਈ ਜਾ ਰਿਹਾ ਸੀ ਕਿ ਕਰੋਲਾ ਅਤੇ ਬਲੈਰੋ ਨੇ ਪਿੱਛਾ ਕਰਦੇ ਹੋਏ ਇਸੇ ਮੋੜ ਤੇ ਸਿੱਧੂ ਨੂੰ ਕ੍ਰਾਸ ਕਰਕੇ ਸਿੱਧੂ ਦੇ ਅੱਗੇ ਕਰੋਲਾ ਗੱਡੀ ਆਈ ਅਤੇ ਤਾਬੜਤੋੜ ਫਾਇਰਿੰਗ ਕਰਕੇ ਪਹਿਲਾਂ ਸਿੱਧੂ ਦੀਆਂ ਗੱਡੀ ਦੇ ਟਾਇਰ ਪੈਂਚਰ ਕੀਤੇ ਗਏ ਅਤੇ ਉਸ ਤੋਂ ਬਾਅਦ ਸਿੱਧੂ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ। ਦੂਸਰੀ ਇਹ ਕੰਧ ਹੈ ਜੋ ਗਵਾਹੀ ਭਰਦੀ ਹੈ ਕਿ ਸਿੱਧੂ ਦੇ ਜਦੋਂ ਫਾਇਰਿੰਗ ਹੋਈ ਹੈ ਤਾਂ ਕਿਸ ਕਦਰ ਅੰਨ੍ਹੇਵਾਹ ਸਿੱਧੂ ਉੱਪਰ ਹਮਲਾ ਕੀਤਾ ਗਿਆ। ਔਰ ਇੱਥੇ ਵੀ ਇਸ ਕੰਧ ਤੇ 10 ਤੋਂ 12 ਫਾਇਰ ਹੈ ਜੋ ਸਿੱਧੂ ਤੇ ਫਾਇਰ ਕੀਤੇ ਗਏ ਸੀ ਅਤੇ ਆਸ-ਪਾਸ ਦੀਆਂ ਕੰਧਾਂ ਉੱਪਰ ਜਾ ਲੱਗੇ ਨੇ ਤੇ ਪਿੰਡ Jawaharke ਦੇ ਲੋਕਾਂ ਨੇ ਇੱਥੇ ਸਿੱਧੂ ਦੀ ਤਸਵੀਰ ਲਗਾ ਕੇ ਇਸ ਨੂੰ ਕਵਰ ਕੀਤਾ ਹੈ, ਕਿਉਂਕਿ ਇਹ ਸਿੱਧੂ ਦੀ ਅਖੀਰੀ ਨਿਸ਼ਾਨੀ ਹੈ ਅਤੇ ਇਹੀ ਲਾਸਟ ਰਾਈਡ ਸੀ ਜੋ ਸਿੱਧੂ ਪਿੰਡ ਮੂਸਾ ਤੋਂ Jawaharke ਵੱਲ ਨੂੰ ਆਇਆ ਅਤੇ ਇਸ ਜਗ੍ਹਾ ਉੱਪਰ ਸਿੱਧੂ ਨੂੰ ਤਾਬੜਤੋੜ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। ਤੇ ਤੁਹਾਨੂੰ ਦਿਖਾ ਦਈਏ ਕਿ ਹਮਲਾ ਕਿੰਨਾ ਭਿਆਨਕ ਸੀ ਅਤੇ ਜੋ ਹਮਲਾਵਰ ਸੀ ਉਹ ਕਿਸ ਕਦਰ ਫਾਇਰ ਕਰ ਰਹੇ ਸੀ। ਇਹ ਇੱਕ ਸਾਈਕਲਾਂ ਦੀ ਦੁਕਾਨ ਹੈ। ਸਾਈਕਲ ਦੀ ਦੁਕਾਨ ਦੇ ਉੱਪਰ ਵੀ 3 ਤੋਂ 4 ਫਾਇਰ ਜਿਹੜੇ ਗੋਲ ਚੱਕਰ ਦਾ ਨਿਸ਼ਾਨ ਹੈ ਇੱਥੇ ਸਿੱਧੂ ਦੇ ਉੱਪਰ ਕੀਤੇ ਗਏ ਤੇ ਆਸ-ਪਾਸ ਦੇ ਲੋਕਾਂ ਨੂੰ ਭਜਾਉਣ ਲਈ ਵੀ ਜਿਹੜੇ ਉਹਨਾਂ ਉੱਪਰ ਵੀ ਜਿਹੜਾ ਫਾਇਰ ਕੀਤਾ ਗਿਆ। ਸਾਹਮਣੇ ਲੋਹੇ ਦੇ ਗੇਟ ਉੱਪਰ ਜਿਹੜੇ ਤਿੰਨ ਦੇ ਕਰੀਬ ਜਿਹੜੇ ਫਾਇਰ ਹੈ ਇਸ ਲੋਹੇ ਦੇ ਗੇਟ ਉੱਪਰ ਕੀਤੇ ਗਏ ਆ ਤੇ ਉੱਪਰ ਚੁਬਾਰੇ ਦੇ ਟਾਕੀ ਉੱਪਰ ਵੀ ਆ ਜਿਹੜੇ 2 ਤੋਂ 3 ਫਾਇਰ ਹੈ ਜਿਹੜੇ ਇਹ ਸਿੱਧੂ ਤੇ ਹੋਏ ਹਮਲੇ ਦੀ ਗਵਾਹੀ ਭਰਦੀਆਂ। ਬੇਸ਼ੱਕ ਅੱਜ 3 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਸਿੱਧੂ ਦੀ ਤੀਸਰੀ Barsi ਮਨਾਈ ਜਾ ਰਹੀ ਹੈ। ਇਹੀ ਉਹ ਸੜਕ ਹੈ ਜਿਹੜੀ ਆਮ ਅਕਸਰ ਦੇਖਦੇ ਸੀ ਕਿ CCTV footage ਵੀ ਆਉਂਦੀ ਸੀ ਕਿ ਸਿੱਧੂ ਨੂੰ ਕਿਸ ਤਰ੍ਹਾਂ ਘੇਰ ਕੇ ਅੱਗੇ ਲਿਆਇਆ ਗਿਆ ਤੇ ਅੱਗੇ ਲਿਆ ਕੇ ਸਿੱਧੂ ਦੀ ਥਾਰ ਨੂੰ ਉਸ ਕ੍ਰਾਸ ਦੀ ਜਗ੍ਹਾ ਤੇ ਰੋਕ ਕੇ ਸਿੱਧੂ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਮੰਨੂ ਖੂਸਾ ਅਤੇ ਰੂਪਾ ਵੱਲੋਂ, ਜਿੱਥੇ ਕਰੋਲਾ ਕਾਰ ਵਿੱਚ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਸਿੱਧੂ ਤੇ ਤਾਬੜਤੋੜ ਗੋਲੀਆਂ ਚਲਾਈਆਂ ਸੀ। ਅਤੇ ਦੂਜੇ ਪਾਸੇ ਬਲੈਰੋ ਵਿੱਚ ਵੀ ਹਰਿਆਣਾ ਅਤੇ ਹੋਰ ਆਸ-ਪਾਸ ਦੇ ਜਿਹੜੇ ਪ੍ਰਿਯਵਰਤ ਫੌਜੀ, ਅੰਕਿਤ ਸਿਰਸਾ ਜੋ ਕਿ ਬਲੈਰੋ ਗੱਡੀ ਵਿੱਚ ਆਏ ਸੀ, ਉਹਨਾਂ ਵੱਲੋਂ ਜਿਹੜੇ ਸਿੱਧੂ ਤੇ ਫਾਇਰਿੰਗ ਕੀਤੀ ਗਈ ਹੈ। ਇੱਥੇ ਪ੍ਰਤੱਖਦਰਸ਼ੀ ਦੱਸਦੇ ਆ ਕਿ ਅੰਕਿਤ ਸਿਰਸਾ ਵੱਲੋਂ ਦੋਨੋਂ ਹੱਥਾਂ ਵਿੱਚ ਰਿਵਾਲਵਰ ਫੜ ਕੇ ਸਿੱਧੂ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ। ਹੁਣ ਪਿੰਡ Jawaharke ਦੇ ਲੋਕ ਵੀ ਜਿੱਥੇ ਸਿੱਧੂ ਨਾਲ ਹੋਏ ਹਮਲੇ ਅਤੇ ਇਨਸਾਫ ਦੀ ਮੰਗ ਨੂੰ ਲੈ ਕੇ ਹਰ ਵਾਰ ਪੰਜਾਬ ਸਰਕਾਰ ਤੋਂ ਅਪੀਲ ਕਰਦੇ ਨੇ, ਉੱਥੇ ਹੀ Jawaharke ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਅਤੇ ਮਾਨਯੋਗ ਅਦਾਲਤ ਸਿੱਧੂ ਉੱਪਰ ਕੀਤੇ ਗਏ ਹਮਲੇ ਦੇ ਆਰੋਪੀਆਂ ਦੇ ਖਿਲਾਫ ਸਜ਼ਾ ਸੁਣਾਵੇ ਅਤੇ ਪਰਿਵਾਰ ਨੂੰ ਜਿਨ੍ਹਾਂ ਵੱਲੋਂ ਇਹ ਸਾਜ਼ਿਸ਼ ਘਾੜਿਆਂ ਤੋਂ ਲੈ ਕੇ ਹਮਲਾਵਰ ਸੀਗੇ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ।